ਪਟਿਆਲਾ ਦੇ ਨੇੜੇ ਪਿੰਡ ਪੈਂਦਾ ਮੈਣ, ਜਿੱਥੇ ਇੱਕ ਬਾਬਾ ਹੈਪੀ ਜਿਹੜਾ ਆਪਣੀ ਪਖੰਡਵਾਦ ਦੀ ਦੁਕਾਨ ਚਲਾ ਰਿਹਾ ਹੈ। ਹੱਦ ਤਾਂ ਉਦੋਂ ਹੋ ਗਈ ਜਦੋਂ ਇੱਕ ਨੌਜਵਾਨ ਲੜਕੀ ਜਿਹੜੀ ਉਹਦੀ ਪੈਰ ਧੋ ਧੋ ਕੇ ਪੀ ਰਹੀ ਹੈ। ਇੱਕ ਸਰਦਾਰ ਸਾਹਿਬ ਗੁੱਟ ਤੇ ਗੁਰੂਆਂ ਦਾ ਕੜਾ ਪਾਇਆ ਹੋਇਆ ਤੇ ਉਹ ਵੀ ਉਹਦੇ ਪੈਰ ਜਾਣੀ ਕਿ ਬਾਬੇ ਦੇ ਖੁੱਚਾਂ ਦੀ ਮੈਲ ਧੋ ਧੋ ਕੇ ਪੀ ਰਹੇ ਨੇ। ਕੱਲਾ ਹੈਪੀ ਬਾਬਾ ਨਹੀਂ, ਕਹਿੰਦੇ ਮੋਗੇ ਦੇ ਵਿੱਚ ਬਾਬਾ ਸ਼ਿਵਮਨਾਥ, ਪਾਲਾ ਕਲਾਰਾਂ ਵਾਲਾ, ਕਈ ਐਸੇ ਬਾਬੇ ਨੇ ਜਿਨ੍ਹਾਂ ਨੇ ਹੁਣੇ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ, ਪਖੰਡਵਾਦ 'ਚ ਪਾਇਆ ਹੋਇਆ। ਲੋਕ ਦੋਨੇ ਹੱਥਾਂ ਦੇ ਨਾਲ ਉੱਥੇ ਲੁੱਟਦੇ ਜਾਂਦੇ ਨੇ ਤੇ ਅੱਖਾਂ ਨਹੀਂ ਖੋਲਦੇ।
ਜੇ ਕਿਰਪਾ ਹੋ ਜੇ, ਤੁਹਾਡੇ ਹੱਕ 'ਚ ਹੋ ਜੇ, ਪੰਜ ਕੜਾਹੇ ਚੌਲਾਂ ਦੇ ਕੱਢ ਦੇਗਾ।
ਜਿਵੇਂ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਹੋਇਆ, ਜਿਹੜਾ ਛੇਵਾਂ ਦਰਿਆ ਨਸ਼ੇ ਦਾ ਪੰਜਾਬ 'ਚ ਵਗ ਰਿਹਾ ਹੈ, ਉਸੇ ਤਰ੍ਹਾਂ ਇਹ ਜਿਹੜਾ ਇੱਕ ਦਰਿਆ ਏ ਪਖੰਡਵਾਦ ਦਾ ਵਗ ਰਿਹਾ ਹੈ। ਇਹਦੇ ਖਿਲਾਫ ਵੀ ਸਰਕਾਰ ਨੂੰ ਸੁਚੇਤ ਹੋਣਾ ਪੈਣਾ ਹੈ, ਕਿਉਂਕਿ ਨਹੀਂ ਤਾਂ ਆਪਣੇ ਲੋਕ ਬਿਲਕੁਲ ਨਿਕੰਮੇ ਹੁੰਦੇ ਜਾਂਦੇ ਨੇ। ਜੇ ਕੋਈ ਬਿਮਾਰ ਹੈ ਤਾਂ ਵੀ ਬਾਬਿਆਂ ਦੇ, ਕਿਸੇ ਦਾ ਕਾਰੋਬਾਰ ਨਹੀਂ ਚੱਲਦਾ ਤਾਂ ਵੀ ਬਾਬਿਆਂ ਦੇ, ਤੇ ਸਭ ਤੋਂ ਵੱਧ ਐਡ ਜਿਹੜੀ ਹੋ ਰਹੀ ਹੈ ਇਸ ਟਾਈਮ ਇਹ ਪਖੰਡ ਕਰਨ ਵਾਲੇ ਬਾਬਿਆਂ ਦੀ ਹੋ ਰਹੀ ਹੈ।
ਸੱਤ ਵੀਰਵਾਰ ਚੌਂਕੀਆਂ ਭਰਨੀਆਂ, ਸ਼ਨੀਵਾਰ ਨੂੰ ਆਇਓ, ਉਪਾਏ ਦੱਸ ਦੂੰਗੀ ਪੁੱਤਰ, ਕਰਨਾ ਸ਼ੁਰੂ ਕਰ ਦਾਂਗੇ, ਠੀਕ ਹੋ ਜੂ।
ਠੀਕ ਹੈ ਬਾਬਾ।
ਅੱਜ ਜਿਵੇਂ ਬਾਹਾਂ ਨੂੰ ਫਰਕ ਪਾਇਆ, ਸਾਰੇ ਸਰੀਰ ਨੂੰ ਪੈ ਜੂ।
ਠੀਕ ਹੈ ਬਾਬਾ ਜੀ।
ਠੀਕ ਹੈ ਬੇਟਾ?
ਠੀਕ ਹੈ।
ਇਹ ਵਾਰ ਕੀਤਾ ਹੋਇਆ, ਜਾਦੂ ਕੀਤਾ ਹੋਇਆ, ਇਹਦਾ ਤੋੜ ਅਸੀਂ ਕਰ ਦਾਂਗੇ।
ਤੁਸੀਂ ਵੀਡੀਓ 'ਚ ਵੀ ਦੇਖ ਲਿਓ, ਜਿਹੜੇ ਹੈਪੀ ਬਾਬੇ ਦੀ ਗੱਲ ਕਰਦੇ ਆ, ਇਹਦੇ ਦਰਬਾਰ ਹੈ ਜਿਹੜਾ ਡੇਰਾ ਇਹ ਲਾਉਂਦਾ, ਜਿਹੜਾ ਪਖੰਡਵਾਦ ਦਾ ਉੱਥੇ ਜੋ ਚੱਲ ਰਿਹਾ, ਉੱਥੇ ਲੋਕ ਜਰਦਾ ਮਲਦੇ ਨੇ, ਉੱਥੇ ਬੈਠੇ ਸਿਗਰਟਾਂ ਪੀਂਦੇ ਨੇ। ਆ ਸ਼ਿਵਮਨਾਥ ਦੇ ਉੱਥੇ ਸਾਹਮਣੇ ਲੋਕ ਸਰਦਾਰਾਂ ਦੇ ਮੂੰਹ ਦੇ ਉੱਤੇ ਸਿਗਰਟਾਂ ਪੀ ਰਿਹਾ। ਇਹ ਖੁਦ ਬਾਬਾ ਜਿਹੜਾ ਸਿਗਰਟਾਂ ਪੀ ਪੀ ਕੇ ਸਰਦਾਰਾਂ ਦੇ ਮੂੰਹ ਤੇ ਧੂੰਆਂ ਛੱਡਦਾ ਹੈ। ਤੇ ਕਿਸ ਤਰ੍ਹਾਂ ਲੋਕਾਂ ਨੂੰ ਇਹ ਡਾਇਲੌਗ ਬੋਲਦੇ ਨੇ, ਕਟਿੰਗ ਕਰਕੇ, ਐਡੀਟਿੰਗ ਕਰਕੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਪਰੋਸਿਆ ਜਾਂਦਾ ਹੈ, ਫਿਰ ਵੀ ਅੱਖਾਂ ਨਹੀਂ ਖੋਲਦੇ ਲੋਕ।
ਸਾਨੂੰ ਤੁਸੀਂ ਬਚਨ ਲੈ ਦਿਓ, ਮੇਰੀ ਜੇਬ 'ਚ ਆਹ ਨੋਟ ਹੈ, ਤੁਸੀਂ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ, ਦੱਸੋ।
ਨਹੀਂ ਵੜਦੇ ਹਨਾ। ਬਾ ਦੇਖੋ ਮੇਰੀ ਗੱਲ ਸੁਣੋ।
ਨਹੀਂ ਨਹੀਂ ਨਹੀਂ, ਆਏ ਨਹੀਂ, ਫਿਰ ਜਾਂ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਮੰਨਦੇ ਹੋ ਚਲੋ ਆਹ ਨੋਟ ਆ, ਮੈਂ ਐਸ ਐਚ ਓ ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ।
ਅਸੀਂ ਫਿਰ ਵੀ ਕਹਿੰਦੇ ਹਾਂ, ਜੇ ਪਖੰਡੀਆਂ ਦੇ ਪੱਲੇ ਕੁਝ ਹੈਗਾ ਤਾਂ ਪੰਜਾਬ ਦੇ ਵਿੱਚ ਤਰਕਸ਼ੀਲ ਸੁਸਾਇਟੀ ਬਣੀ ਹੋਈ ਹੈ ਤੇ ਰਾਮ ਕੁਮਾਰ ਸ਼ਰਮਾ ਜੀ ਸਾਡੇ ਚੈਨਲ ਤੇ ਵੀ ਆਏ, ਵੱਖ-ਵੱਖ ਚੈਨਲਾਂ ਤੇ ਇਹਨਾਂ ਨੂੰ ਚੈਲੰਜ ਕੀਤਾ, ਲੱਖਾਂ ਰੁਪਏ ਦਾ ਇਨਾਮ ਵੀ ਕਿਹਾ ਵੀ ਦੇਵਾਂਗੇ, ਤੁਸੀਂ ਆ ਕੇ ਇੱਕ ਵਾਰ, ਮੈਂ ਕਹਿੰਦਾ ਉਹਨਾਂ ਦੀ ਗੱਲ ਛੱਡੋ, ਸਾਡੇ ਸਟੂਡੀਓ 'ਚ ਆ ਜਾਓ ਤੁਸੀਂ, ਸਾਡੇ ਪੰਜ ਚਾਰ ਸਵਾਲਾਂ ਦਾ ਜਵਾਬ ਦੇ ਦਿਓ ਤਾਂ ਜੋ ਕਹੋਗੇ ਅਸੀਂ ਦੇਣ ਨੂੰ ਤਿਆਰ ਹਾਂ, ਭਾਵੇਂ ਸਾਨੂੰ ਪੱਲੋਂ ਪੈਸੇ ਕਿਉਂ ਨਾ ਦੇਣੇ ਪੈਣ, ਵੀ ਤੁਹਾਡਾ ਸਨਮਾਨ ਵੀ ਕਰਾਂਗੇ, ਲੋਕਾਂ ਨੂੰ ਦੱਸਾਂਗੇ ਵੀ ਵੀ ਹਾਂ ਇਹ ਲੋਕ ਸਹੀ ਕੰਮ ਕਰ ਰਹੇ ਨੇ।
ਤੁਸੀਂ ਵੈਸ਼ਨੋ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ।
ਵੈਸ਼ਨੋ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਅ, ਅ, ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ।
ਨਹੀਂ ਜੀ।
ਯਾਰ ਕਿਉਂ ਪੀਂਦੇ ਹੋ ਬਈ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ ਪੀਰ ਕਹਿੰਦਾ ਕੋਈ?
ਹੈਪੀ ਦੀ ਗੱਲ ਕਰਦੇ ਹਾਂ, ਜਿਹੜਾ ਬਾਬਾ ਬਣਿਆ ਹੋਇਆ। ਇਹ ਪਹਿਲਾਂ ਕਹਿੰਦੇ ਵੀ ਜਗਰਾਤਿਆਂ ਦੇ ਉੱਤੇ ਪੰਡਤਗਿਰੀ ਦਾ ਤਾਰਾ ਰਾਣੀ ਪੜ੍ਹਦੇ ਸੀ, ਜੋ ਵੀ ਕਰਦੇ ਸੀ ਜਗਰਾਤਿਆਂ ਤੇ ਜਾਂਦਾ ਸੀ। ਉਦੋਂ ਬਾਅਦ ਪੀਰਾਂ ਦੀ ਚੌਂਕੀ ਲਾਉਣ ਲੱਗ ਗਿਆ, ਥ੍ਰੀ ਵੀਲਰ ਵੀ ਚਲਾਉਂਦਾ ਸੀ, ਆਟੋ ਚਲਾਉਂਦਾ ਸੀ। ਅੱਜ ਤੁਸੀਂ ਪੁੱਛੋ ਵੀ ਇਹੋ ਜਿਹਾ ਕੀ ਤੇਰੇ ਕੋਲ ਕਿੱਥੋਂ ਪੈਸੇ ਆ ਗਏ ਵੀ ਤੂੰ ਤਾਂ ਛੱਡ ਕੇ ਸਾਰਾ ਕੁਝ ਮੌਜਾਂ ਹੀ ਕਰਨ ਲੱਗ ਗਿਆ।
ਇਹ ਤੁਹਾਨੂੰ ਤਜਰਬਾ ਇੱਕ ਹੋਰ ਦੇਖਣਾ ਹੈ, ਇੱਕ ਲਾ ਦਿਓ ਉੱਥੇ ਕੈਮਰਾ, ਜੇ ਤੁਹਾਨੂੰ ਸਾਮਾ ਤੁਹਾਡਾ ਪੱਟ ਵਡੇਰਾ ਨਾ ਦਿਖਾਈ ਦੇ ਕੇ ਗਿਆ ਨਾ, ਤਾਂ ਮਾਈ ਮੇਰੇ ਨਾਲ ਗੱਲ ਕਰੀ ਵੀ ਕੋਈ ਤੂੰ ਝੂਠ ਬੋਲ ਕੇ ਗਿਆ।
ਹੱਦ ਤਾਂ ਉਦੋਂ ਹੋ ਗਈ, ਇਹ ਬਾਬੇ ਪ੍ਰਾਪਰਟੀ ਡੀਲਰ ਦਾ ਵੀ ਕੰਮ ਕਰਦੇ ਨੇ। ਜੇ ਤੇਰਾ ਕੰਮ ਹੋ ਗਿਆ, ਤੇਰਾ ਪਲਾਟ ਵਿਕ ਗਿਆ, ਤੇਰੀ ਕੋਠੀ ਵਿਕ ਗਈ, ਤਾਂ ਵਿੱਚੋਂ ਇੰਨੇ ਪੈਸੇ ਲਊਂਗਾ ਮੈਂ। ਉਹ ਸ਼ਰੇਆਮ ਵੀਡੀਓ ਬਣੀਆਂ ਹੋਈਆਂ ਨੇ ਵੀ ਜੇ ਤੇਰਾ ਇਹ ਮੈਂ ਕੰਮ ਕਰਾਤਾ, ਤੇਰੀ ਚੁਤਾਲੀ ਲੱਖ ਦੀ ਕੋਠੀ ਵਿਕ ਗਈ, ਤਾਂ ਇੰਨੇ ਪੈਸੇ ਤੂੰ ਮੈਨੂੰ ਵੀ ਦੇਣੇ ਨੇ। ਇਹ ਸ਼ਰੇਆਮ ਪੈਸੇ ਮੰਗਦੇ ਨੇ, ਤਾਂ ਫਿਰ ਵੀ ਲੋਕ ਅੱਖਾਂ ਮੀਚ ਕੇ ਤਮਾਸ਼ਾ ਦੇਖ ਰਹੇ ਨੇ।
ਬਾਕੀ ਆ ਦੇਣਾ ਦਸ ਚਾਲੀ ਦਾ ਹੀ ਵਜਾ ਦੇਣਾ, ਕਰ ਕੰਮ ਤੈਨੂੰ ਹੈ, ਠੀਕ ਹੈ। ਪਰ ਬਾਬੇ ਦੇ ਕਿੰਨੇ? ਮੈਂ ਕਿਹਾ ਚਾਲੀ ਦਵਾ ਦੇਣਾ। ਮੈਂ ਕਿਹਾ ਬਾਬੇ ਦੇ ਕਿੰਨੇ? ਕਹਿੰਦੀ ਪੰਜ ਹਜ਼ਾਰ ਰੁਪਏ ਬਾਜੂ ਦੇ।
ਜੇ ਹੈਪੀ ਬਾਬੇ ਦੀ ਗੱਲ ਕਰੀਏ, ਜਿਹੜਾ ਉੱਥੇ ਆ ਦੁਕਾਨ ਚਲਾ ਰਿਹਾ ਲੋਕਾਂ ਨੂੰ ਲੁੱਟਣ ਦੀ, ਤਾਂ ਇਹ ਪਿੰਡ ਦੀ ਪੰਚਾਇਤ ਤੇ ਵੀ ਹਾਵੀ ਹੋਇਆ ਲੱਗਦਾ। ਪਹਿਲੇ ਸਰਪੰਚ ਨਾਲ ਗੱਲ ਕਰੀ, ਉਹਨਾਂ ਨੇ ਖੁੱਲ ਕੇ ਗੱਲ ਨਹੀਂ ਕਰੀ, ਫਿਰ ਦੂਜੇ ਨਾਲ ਕੀਤੀ, ਹੁਣ ਜਿਹੜਾ ਪ੍ਰੈਜ਼ੈਂਟ ਸਰਪੰਚ ਹੈ ਉਹ ਵੀ ਖੁੱਲ ਕੇ ਗੱਲ ਨਹੀਂ ਕਰਦੇ। ਪਰ ਕਿਤੇ ਨਾ ਕਿਤੇ ਸਾਨੂੰ ਜੋ ਫੋਨ ਤੋਂ ਪਤਾ ਲੱਗਿਆ, ਗੱਲਬਾਤ ਤੋਂ ਪਤਾ ਲੱਗਿਆ, ਉਹ ਵੀ ਇਹ ਤੋਂ ਦੁਖੀ ਨੇ। ਇਹਦੀ ਜੁਰਤ ਦੇਖੋ, ਮਾੜੀ ਦੀ ਕਮੇਟੀ ਦਾ ਜਿਹੜਾ ਪ੍ਰਧਾਨ ਸੀ ਇਹਨੇ ਉਹ ਵੀ ਬਦਲਤਾ, ਕਿਉਂਕਿ ਪਹਿਲਾ ਪ੍ਰਧਾਨ ਆਵਾਜ਼ ਚੁੱਕਦਾ ਸੀ ਵੀ ਬਾਬੇ ਤੂੰ ਕੀ ਡਰਾਮੇਬਾਜ਼ੀ ਕਰਦਾ, ਲੋਕਾਂ ਨੂੰ ਲੁੱਟ ਰਿਹਾ। ਇਹ ਇਸ ਕਰਕੇ ਸਾਰਿਆਂ ਤੇ ਇਸ ਟਾਈਮ ਬਾਬਾ ਇਹ ਹਾਵੀ ਹੋ ਰਿਹਾ, ਕੱਲ ਨੂੰ ਐਮਐਲਏ ਤੇ ਵੀ ਹਾਵੀ ਹੋਊਗਾ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲ ਕਰਾਂਗੇ ਰੰਗਲੇ ਪੰਜਾਬ ਦੀ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ ਤੇ ਸਰਕਾਰ ਨੇ ਕਮਰ ਕਸੇ ਕੀਤੇ ਹੋਏ ਨੇ, ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਵੀ ਛੇੜੀ ਹੋਈ ਹੈ, ਲੋਕਾਂ ਦਾ ਭਰਪੂਰ ਸਾਥ ਮਿਲ ਰਿਹਾ ਹੈ। ਇਸੇ ਤਰ੍ਹਾਂ ਇੱਕ ਦਰਿਆ ਜਿਹੜਾ ਮੈਂ ਦੱਸਿਆ ਵਗ ਰਿਹਾ ਹੈ ਪਖੰਡਵਾਦ ਦਾ, ਅੰਧ ਵਿਸ਼ਵਾਸ ਦਾ। ਜਗ੍ਹਾ ਜਗ੍ਹਾ ਤੇ ਪਿੰਡ ਪਿੰਡ ਦੇ ਉੱਤੇ ਪਖੰਡਵਾਦ ਦੇ, ਅੰਧ ਵਿਸ਼ਵਾਸ ਦੇ ਡੇਰੇ ਖੁੱਲ ਗਏ ਨੇ। ਸਾਰੇ ਡੇਰਿਆਂ ਨੂੰ ਆਪਾਂ ਤਰਤੀਬ ਬੈਜ ਇਹਨਾਂ ਨੂੰ ਐਕਸਪੋਜ਼ ਕਰਾਂਗੇ, ਪਰ ਅੱਜ ਗੱਲ ਕਰਾਂਗੇ ਪਟਿਆਲਾ ਦੇ ਨੇੜੇ ਪਿੰਡ ਪੈਂਦਾ ਮੈਣ।
ਅਸੀਂ ਉੱਥੇ ਦਾ ਸਟਿੰਗ ਆਪਰੇਸ਼ਨ ਵੀ ਕਰਵਾਇਆ ਵੀ ਬਾਬਾ ਕਿਸ ਤਰ੍ਹਾਂ ਲੋਕਾਂ ਨੂੰ ਪੁੱਛਾ ਦਿੰਦਾ, ਕੀ ਕਰਦਾ। ਤਾਂ ਜਿਹੜਾ ਸਾਡਾ ਬੰਦਾ ਇੱਥੋਂ ਕਣ ਲੈ ਕੇ ਗਿਆ, ਜਿਹਨੂੰ ਇਹ ਕਣ ਮੰਗਾਉਂਦੇ ਨੇ ਵਿੱਚ ਸੌ ਰੁਪਈਆ, ਸਰੋਂ ਦੇ ਤੇਲ ਦੀ ਬੋਤਲ, ਪਹਿਲਾਂ ਅਸੀਂ ਐਪੀਸੋਡ ਪਾਲਿਆ, ਇਹ 'ਚ ਸਾਰਾ ਕੁਝ ਦੱਸ ਚੁੱਕੇ ਹਾਂ ਵੀ ਕਿਸ ਤਰ੍ਹਾਂ ਕਹਿੰਦੇ ਨੇ ਵੀ ਸੌ ਰੁਪਈਆ ਲੈ ਕੇ ਆਉਣਾ, ਫਿਰ ਬਾਬੇ ਨੂੰ ਕਣਕ ਦੇਣੀ ਹੈ, ਜਿਹੜੀ ਕਣਕ ਕਹਿੰਦੇ ਆ, ਉਹ ਸਾਰਾ ਕੁਝ ਅਸੀਂ ਦੱਸਿਆ। ਹੈਪੀ ਬਾਬੇ ਦੇ ਵੀ ਇਹੀ ਕੁਛ ਹੈ। ਮਤਲਬ ਸਾਰਿਆਂ ਨੂੰ ਜੇ ਤੁਸੀਂ ਮਿਲਾ ਲਓ, ਇਹ ਸਾਰਾ ਕੁਝ ਸੇਮ ਟੂ ਸੇਮ ਚੱਲ ਰਿਹਾ। ਖੜੇ ਹੋ ਕੇ ਸੰਗਤ ਨੂੰ ਕਿਵੇਂ ਬੁਲਾਉਂਦੇ ਨੇ, ਤੇਰੇ ਘਰ 'ਚ ਕੀ ਚੱਲਦਾ ਕੀ ਨਹੀਂ ਚੱਲਦਾ, ਉਹ ਸਾਰਾ ਕੁਝ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ। ਆ ਐਡ ਚੱਲਦੀ ਰਹਿੰਦੀ ਇਹਨਾਂ ਦੀ, ਇੱਕ ਬਲੈਕ ਉੱਨੀ ਪੀ ਬੀ ਬਲੈਕ ਡੀ ਕੋਈ ਚੈਨਲ ਹੈ ਇਹੋ ਜਿਹਾ, ਇਹਨਾਂ ਦੀ ਐਡ ਕਰਨ ਦਾ, ਪ੍ਰਮੋਸ਼ਨ ਕਰਨ ਦਾ, ਕਿਉਂਕਿ ਉਹਨੂੰ ਇੱਕ ਖਾੜੇ ਦੇ ਇਹ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਰੁਪਈਆ ਦਿੰਦੇ ਨੇ। ਉਹ ਇਹ ਨਹੀਂ ਦੇਖਦਾ ਵੀ ਤੇਰੇ ਚੈਨਲ ਨੂੰ ਇਹਨੂੰ ਦੇਖ ਕੇ ਕਿੰਨੇ ਲੋਕ ਇਹਨਾਂ ਦਾ ਸ਼ਿਕਾਰ ਹੁੰਦੇ ਨੇ। ਉਹ ਬਾਬੇ ਦੇ ਦਰਬਾਰ ਦੀ ਗੱਲ ਕਰਦੇ ਆ, ਜਿਹੜਾ ਹੈਪੀ ਬਾਬਾ ਜਿਹੜਾ ਪਖੰਡਵਾਦ ਦਾ ਦਰਬਾਰ ਲਾਉਂਦਾ, ਉੱਥੇ ਸ਼ਰੇਆਮ ਲੋਕ ਜਰਦੇ ਦਾ ਸੇਵਨ ਕਰਦੇ ਨੇ, ਸਾਡੇ ਕੈਮਰੇ 'ਚ ਕੈਦ ਹੋਇਆ। ਜਿਹੜੇ ਮੁੰਡੇ ਅਸੀਂ ਭੇਜੇ ਸੀ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਇਹਨਾਂ ਦਾ ਕਣ ਕਿਹਦਾ ਹੈ ਤੇ ਸਵਾਲ ਕੋਈ ਹੋਰ ਕਰ ਰਿਹਾ। ਮਤਲਬ ਸਾਰਾ ਤੁਸੀਂ ਸਮਝਦੇ ਹੋ ਲੋਕ ਵੀ ਅਸੀਂ ਜਦੋਂ ਕੋਈ ਚੀਜ਼ ਕਰਦੇ ਹਾਂ ਤੱਥਾਂ ਦੇ ਆਧਾਰ ਤੇ ਪੇਸ਼ ਕਰਦੇ ਹਾਂ। ਕੱਖ ਨਹੀਂ ਉਹਨੂੰ ਪਤਾ ਹੈਗਾ ਕਿਸ ਤਰ੍ਹਾਂ ਡਰਾਮੇਬਾਜ਼ੀਆਂ ਕਰਦਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਪੰਜਾਬੀਆਂ ਨੂੰ ਕੀ ਅਸੀਂ ਲਾਹਨਤਾਂ ਪਾਈਏ, ਕੀ ਕਰੀਏ, ਪੰਜਾਬੀ ਕੌਮ ਹੈ ਜਿਹੜੀ ਕਿੱਥੇ ਸੌਂ ਗਈ। ਇਹ ਮੈਂ ਤਾਂ ਕਹਿ ਰਿਹਾ, ਡੇਰਿਆਂ ਤੇ ਕੀ ਕੁਛ ਨਹੀਂ ਹੁੰਦਾ। ਕਿੱਦਾਂ ਦੇ ਜਿਹੜੇ ਹੈਗੇ ਲੋਕ ਜਿਹੜੇ ਜੇਲ੍ਹਾਂ 'ਚ ਵੀ ਚਲੇ ਗਏ, ਜਿਹੜੇ ਲੋਕਾਂ ਨੂੰ ਦੁਆਵਾਂ ਦਿੰਦੇ ਸੀ, ਲੋਕਾਂ ਨੂੰ ਠੀਕ ਕਰਦੇ ਸੀ, ਉਹ ਆਪ ਕੋਰਟ ਦੇ ਵਿੱਚ ਤੁਸੀਂ ਦੇਖੇ ਨੇ ਮਾਫੀਆਂ ਮੰਗਦੇ ਵੀ ਜੱਜ ਸਾਹਿਬ ਮੇਰੀ ਘਰ ਵਾਲੀ ਦੀਆਂ ਪਿੰਜਣੀਆਂ ਦੁਖਦੀਆਂ ਨੇ, ਮੇਰਾ ਲੱਕ ਦੁਖਦਾ। ਜਿਹੜਾ ਉਹ ਪ੍ਰਮਾਤਮਾ ਨੂੰ ਕਹਿੰਦੇ ਸੀ ਵੀ ਪ੍ਰਮਾਤਮਾ ਸਾਡੇ ਕਹੇ ਤੋਂ ਚੱਲਦਾ, ਉਹਨਾਂ ਦਾ ਹਾਲ ਤੁਸੀਂ ਸਾਰੇ ਜਾਣੀ ਜਾਣੋ ਦੇਖਿਆ। ਕਈਆਂ ਦੇ ਡੇਰਿਆਂ ਤੇ ਬਲਾਤਕਾਰ ਹੋਏ, ਕੁੜੀਆਂ ਦੇ, ਧੀਆਂ ਦੇ, ਭੈਣਾਂ ਦੇ, ਉਹ ਵੀ ਸਲਾਖਾਂ ਪਿੱਛੇ ਨੇ। ਪਰ ਜੇ ਆਪਾਂ ਜਲਦੀ ਅੱਖਾਂ ਨਾ ਖੋਲੀਆਂ, ਇਹ ਲੋਕਾਂ ਦੇ ਡੇਰਿਆਂ ਤੇ ਵੀ ਇਹੀ ਕੁਝ ਹੋਣਾ। ਇਹ ਹੈਪੀ ਬਾਬੇ ਦੇ ਉੱਤੇ ਕੀ ਕੁਝ ਚੱਲਦਾ, ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਇੱਕ ਲੜਕੀ ਹੈ ਜਿਹੜੀ ਇਹਦੇ ਪੈਰ ਧੋ ਧੋ ਕੇ ਪੀ ਰਹੀ ਹੈ। ਉੱਥੇ ਇੱਕ ਸਰਦਾਰ ਬੰਦਾ ਹੈ ਜਿਹਦੇ ਗੁੱਟ ਤੇ ਕੜਾ ਸਜਾਇਆ ਹੋਇਆ, ਸ਼ਾਇਦ ਗਾਤਰਾ ਵੀ ਪਾਇਆ ਹੋਵੇ, ਉਹ ਵੀ ਇਹਦੇ ਪੈਰ ਧੋ ਧੋ ਕੇ ਪੀ ਰਿਹਾ। ਬੜੀ ਲਾਹਨਤ ਵਾਲੀ ਗੱਲ ਆ ਸਾਡੇ ਪੰਜਾਬੀ ਲੋਕ, ਮੈਂ ਪਹਿਲਾਂ ਕਹਿਣਾ ਜਿੱਥੇ ਅਣਖੀ ਸੂਰਮੇ ਦਲੇਰ ਹਰ ਮੁਸੀਬਤ ਦਾ ਡਟ ਕੇ ਮੁਕਾਬਲਾ ਕਰਦੇ ਨੇ, ਪਰ ਅਸੀਂ ਕਿਸ ਜਗ੍ਹਾ ਫਸ ਗਏ ਅਸੀਂ? ਮਤਲਬ ਇਸ ਜਗ੍ਹਾ ਤੇ ਅੰਧ ਵਿਸ਼ਵਾਸ ਦੇ ਵਿੱਚ ਇੰਨੇ ਕੁ ਧੱਸ ਗਏ ਅਸੀਂ, ਆਪਣੀ ਮਿਹਨਤ ਕਰਨਾ ਭੁੱਲ ਗਏ, ਵਿਸ਼ਵਾਸ ਸਾਡੇ ਗੁਰੂਆਂ ਪੀਰਾਂ ਦਾ ਸਤਿਕਾਰ ਭੁੱਲ ਗਏ। ਇਹ ਲੋਕ ਨੇ ਜਿਹੜੇ ਪੀਰਾਂ ਫਕੀਰਾਂ ਦਾ ਨਾਂ ਲੈ ਕੇ ਵੀ ਚੱਲ ਓਏ ਬਾਬਾ, ਚੱਲ ਓਏ ਬਾਬਾ, ਕਿਸ ਤਰ੍ਹਾਂ ਡਰਾਮੇਬਾਜ਼ੀਆਂ ਕਰਦੇ ਨੇ। ਸਾਰਾ ਕੁਝ ਜੇ ਕੋਈ ਥੋੜਾ ਜਿਹਾ ਤੁਸੀਂ ਸੁਚੇਤ ਹੋ ਕੇ ਦੇਖੋ, ਤੁਹਾਨੂੰ ਸਭ ਕੁਝ ਦਿਖ ਜੂਗਾ। ਹੈਪੀ ਦੀ ਗੱਲ ਕਰਦੇ ਹਾਂ, ਜਿਹੜਾ ਬਾਬਾ ਬਣਿਆ ਹੋਇਆ। ਇਹ ਪਹਿਲਾਂ ਕਹਿੰਦੇ ਵੀ ਜਗਰਾਤਿਆਂ ਦੇ ਉੱਤੇ ਪੰਡਤਗਿਰੀ ਦਾ ਤਾਰਾ ਰਾਣੀ ਪੜ੍ਹਦੇ ਸੀ, ਜੋ ਵੀ ਕਰਦੇ ਸੀ ਜਗਰਾਤਿਆਂ ਤੇ ਜਾਂਦਾ ਸੀ।
ਉਦੋਂ ਬਾਅਦ ਪੀਰਾਂ ਦੀ ਚੌਂਕੀ ਲਾਉਣ ਲੱਗ ਗਿਆ। ਥ੍ਰੀ ਵੀਲਰ ਵੀ ਚਲਾਉਂਦਾ ਸੀ, ਆਟੋ ਚਲਾਉਂਦਾ ਸੀ। ਅੱਜ ਤੁਸੀਂ ਪੁੱਛੋ ਵੀ ਇਹੋ ਜਿਹਾ ਕੀ ਤੇਰੇ ਕੋਲ ਕਿੱਥੋਂ ਪੈਸੇ ਆ ਗਏ ਵੀ ਤੂੰ ਤਾਂ ਛੱਡ ਕੇ ਸਾਰਾ ਕੁਝ ਮੌਜਾਂ ਹੀ ਕਰਨ ਲੱਗ ਗਿਆ, ਦਰਬਾਰ ਸਜਾਉਣ ਲੱਗ ਗਿਆ। ਇੱਕ ਹੋਰ ਗੱਲ ਦੱਸਦੇ ਆ, ਤੁਹਾਡੇ ਕੰਮ ਬਣਨ ਨਾ ਬਣਨ, ਤੁਸੀਂ ਕਾਮਯਾਬ ਹੋ ਨਾ ਹੋ, ਇਹ ਲੋਕ ਜਿਹੜੇ ਨਿਕੰਮੇ ਨੇ, ਇਹ ਬਾਬਿਆਂ ਦੇ ਭੇਸ 'ਚ ਵੜ ਗਏ ਨੇ ਜਿਹੜੇ, ਇਹ ਜ਼ਰੂਰ ਕਾਮਯਾਬ ਹੋ ਜਾਂਦੇ ਨੇ। ਪਹਿਲਾਂ ਟੈਂਪੂ ਚਲਾਉਂਦਾ ਸੀ, ਫਿਰ ਸਕੂਟਰੀ ਲੈ ਲਈ, ਫਿਰ ਕਾਰ ਲੈ ਲਈ, ਫਿਰ ਫੋਰਚੂਨਰ ਲੈ ਲੈਣਗੇ, ਮੁੜ ਕੇ ਇਹਨਾਂ ਨੂੰ ਗਨਮੈਨ ਸਿਕਿਉਰਟੀਆਂ ਵੀ ਮਿਲ ਜਾਂਦੀਆਂ ਨੇ। ਇਹ ਸਭ ਕੁਝ ਸਾਡੇ ਲੀਡਰ ਨੇ ਜਿਹੜੇ, ਉਹਨਾਂ ਨੂੰ ਸੋਚਣਾ ਚਾਹੀਦਾ। ਕਿਉਂ ਤੁਸੀਂ ਵੋਟਾਂ ਪਿੱਛੇ ਇੱਕ ਪਾਸੇ ਭਈਆਂ ਨੇ ਜੋ ਤਹਿਲਕਾ ਮਚਾ ਰੱਖਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹ ਵੀ ਸਿਰਫ ਰਾਜਨੀਤੀ ਦੀ ਗੇਮ ਹੈ, ਕੋਈ ਲੀਡਰ ਇਸ ਤੇ ਨਹੀਂ ਬੋਲਿਆ ਖੁੱਲ ਕੇ, ਕਿਉਂਕਿ ਵੋਟਾਂ ਸਾਰੀਆਂ ਉਹਨਾਂ ਦੇ ਕਹੇ ਤੋਂ ਬਣੀਆਂ ਹੋਈਆਂ ਨੇ। ਇਹੀ ਵੋਟਬਾਜ਼ ਦੀ ਰਾਜਨੀਤੀ ਇੱਥੇ ਡੇਰਿਆਂ ਤੇ ਹੋ ਰਹੀ ਹੈ। ਸਾਡੇ ਲੀਡਰ ਸੋਚਦੇ ਨੇ ਵੀ ਸਾਡੀਆਂ ਵੋਟਾਂ ਖਰਾਬ ਹੋਣਗੀਆਂ, ਅੱਖਾਂ ਬੰਦ ਕਰ ਲਓ, ਪਰ ਇਹਦਾ ਨੁਕਸਾਨ ਸਾਰਿਆਂ ਨੂੰ ਹੈ, ਸਾਰੇ ਭੁਗਤਦੇ ਆ ਮੁੜ ਕੇ। ਕਿਸੇ ਡੇਰੇ ਤੇ ਬਲਾਤਕਾਰ ਹੁੰਦਾ, ਕਿਤੇ ਕੁਛ ਹੁੰਦਾ, ਕਿਤੇ ਕੁਛ ਹੁੰਦਾ, ਲੱਖਾਂ ਕਰੋੜਾਂ ਰੁਪਈਏ ਦੇ ਲੋਕ ਮਾਲਕ ਬਣ ਜਾਂਦੇ ਨੇ। ਮੈਂ ਨਾਲੇ ਹੈਪੀ ਦੀ ਜੇ ਗੱਲ ਕਰਾਂ ਮੈਂ, ਤੁਸੀਂ ਦਬਕਾ ਦੇਖੋ ਇਹਨਾਂ ਦਾ, ਸਰਪੰਚ ਖੁੱਲ ਕੇ ਇਹਦੇ ਖਿਲਾਫ ਗੱਲ ਨਹੀਂ ਕਰਦਾ। ਸਰਪੰਚ ਨਾਲ ਗੱਲ ਕੀਤੀ ਪਹਿਲਾਂ, ਪੁਰਾਣਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਇਹ ਮਾੜੀ ਵਾਲੇ ਰੱਖਿਆ ਜੀ, ਕਮੇਟੀ ਬਣੀ ਆ, ਉਹਨਾਂ ਨੇ ਬਿਠਾਇਆ ਸੀ ਇਹ। ਉਸ ਤੋਂ ਬਾਅਦ ਹੁਣ ਪ੍ਰੈਜ਼ੈਂਟ ਸਰਪੰਚ ਨਾਲ ਗੱਲਬਾਤ ਕੀਤੀ ਹੈ, ਉਹ ਵੀ ਹੱਥ ਨਹੀਂ ਧਰਾਉਂਦਾ, ਤੁਸੀਂ ਮੈਨੂੰ ਮਿਲ ਕੇ ਗੱਲ ਕਰ ਲਓ ਜੀ, ਆਹ ਕਰ ਲਓ। ਉੱਦਾਂ ਅੰਦਰੋਂ ਅੰਦਰ ਹੀ ਪਤਾ ਸਾਨੂੰ ਵੀ ਉਹ ਵੀ ਇਹਦੇ ਖਿਲਾਫ ਨੇ, ਪਰ ਖੁੱਲ ਕੇ ਨਹੀਂ ਬੋਲਦੇ, ਪਤਾ ਨਹੀਂ ਡਰਦੇ ਇਹ ਤੋਂ। ਮਾੜੀ ਦੀ ਕਮੇਟੀ ਦਾ ਜਿਹੜਾ ਪਹਿਲਾ ਪ੍ਰਧਾਨ ਸੀ, ਉਹਦੇ ਨਾਲ ਸਾਡੀ ਗੱਲਬਾਤ ਹੋਈ, ਉਹ ਵੀ ਬੜਾ ਖਫਾ ਸੀ, ਕਹਿੰਦਾ ਵੀ ਅਸੀਂ ਬੜੇ ਦੁਖੀ ਆ, ਇਹਨੂੰ ਕਿਹਾ ਵੀ ਆਹ ਕੰਮ ਇੱਥੇ ਨਾ ਕਰ, ਪਰ ਇਹ ਬਾਬਾ ਨਹੀਂ ਟਲਿਆ। ਬਾਬੇ ਦੀ ਜੁਰਤ ਦੇਖੋ, ਕਮੇਟੀ ਹੀ ਬਦਲਤੀ ਇਹਨੇ, ਕਮੇਟੀ ਆਪਣੇ ਮੁਤਾਬਕ ਬਣਾ ਲਈ। ਮੈਣ ਦੀ ਜਿਹੜੀ ਮਾੜੀ ਦੀ ਕਮੇਟੀ ਆ ਉਹ ਆਪਣੀ ਖੜੀ ਕਰ ਲਈ। ਪੰਚਾਇਤ ਕੁਛ ਕਹਿੰਦੀ ਨਹੀਂ, ਨਾ ਪੁਰਾਣਾ ਸਰਪੰਚ ਕਵੇ, ਦੋ ਤਿੰਨ ਸਰਪੰਚ ਪੁਰਾਣੇ ਆ, ਉਹਨਾਂ ਨੂੰ ਕਿਹੜਾ ਨਹੀਂ ਪਤਾ, ਸਾਰਾ ਕੁਝ ਪਤਾ, ਪਰ ਕੋਈ ਨਹੀਂ ਬੋਲਦਾ, ਨਵਾਂ ਵੀ ਨਹੀਂ ਬੋਲਦਾ। ਅਸੀਂ ਵੀ ਗੱਲ ਕੀਤੀ ਹੈਪੀ ਨਾਲ ਵੀ ਜੇ ਤੇਰੇ 'ਚ ਕੋਈ ਕਲਾ ਹੈ, ਤੂੰ ਅੱਜ ਪੰਜਾਬ ਦੇ ਹਾਲਾਤ ਕੀ ਹੋ ਰਹੇ ਆ, ਕਿੰਨੀਆਂ ਮੁਸੀਬਤਾਂ ਪੰਜਾਬ ਤੇ ਆ ਰਹੀਆਂ ਨੇ, ਕਿਤੇ ਹੜ੍ਹ ਆਏ ਪਏ ਨੇ, ਉਹ ਤੁਸੀਂ ਮਰ ਗਏ, ਕਿੱਥੇ ਡੁੱਬ ਗਏ, ਤੁਸੀਂ ਕਿਉਂ ਨਹੀਂ ਦੱਸਿਆ ਤੁਸੀਂ ਲੋਕਾਂ ਨੂੰ ਵੀ ਤੁਸੀਂ ਬਚ ਜਾਓ, ਆਪਣੀ ਸੇਫਟੀ ਵਾਲੀ ਜਗ੍ਹਾ ਤੇ ਆ ਜਾਓ। ਕਿਵੇਂ ਨਸ਼ਿਆਂ 'ਚ ਸਾਡੀ ਜਵਾਨੀ ਗਲਤਾਨ ਹੋ ਰਹੀ ਹੈ, ਉੱਥੇ ਕਿੱਥੇ ਮਰਦੇ ਨੇ ਬਾਬੇ ਇਹ, ਕਿਉਂ ਨਹੀਂ ਦੱਸਦੇ ਵੀ ਕੌਣ ਨਸ਼ਾ ਵੇਚਦਾ। ਸਾਡੇ ਸਨੈਚਿੰਗ ਦੇ ਕੇਸ, ਚੋਰੀਆਂ ਦੇ ਕੇਸ, ਡਾਕਿਆਂ ਦੇ ਕੇਸ, ਕਤਲਾਂ ਦੇ ਕੇਸ, ਪਰ ਉੱਥੇ ਕੋਈ ਬਾਬਾ ਅੱਗੇ ਨਹੀਂ ਆਉਂਦਾ ਵੀ ਮੈਂ ਸਰਕਾਰ ਦੀ ਜਾਂ ਪੁਲਿਸ ਪ੍ਰਸ਼ਾਸਨ ਦੀ ਮਦਦ ਕਰਦਾ। ਪਰ ਸਰਕਾਰ ਨੂੰ, ਰਾਜਨੀਤਿਕ ਲੋਕਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਤੇ ਜ਼ਰੂਰ ਸਕੰਜਾ ਕੱਸਣਾ ਪਊਗਾ, ਨਹੀਂ ਤਾਂ ਕਿਸੇ ਨਾ ਕਿਸੇ ਦਾ ਜਿਹੜਾ ਵਿਸ਼ਵਾਸ ਹੈ ਇਹਨਾਂ ਤੋਂ ਉਹ ਲੱਗਿਆ ਹੋਇਆ, ਉਹ ਇੱਕ ਨੂੰ ਛੱਡ ਕੇ ਦੂਜੇ ਪਿੱਛੇ, ਦੂਜੇ ਨੂੰ ਛੱਡ ਕੇ ਤੀਜੇ ਪਿੱਛੇ। ਇਹ ਹੈਪੀ ਬਾਬੇ ਦਾ ਇੱਕ ਚੇਲਾ ਉੱਥੇ ਮਿਲਿਆ ਸਾਡੀ ਟੀਮ ਨੂੰ, ਉਹ ਕਹਿੰਦਾ ਮੈਂ ਸੱਤ ਵਾਰੀ ਇੱਥੇ ਆ ਗਿਆ, ਕੁਛ ਨਹੀਂ ਬਣਿਆ। ਮੈਂ ਕਾਲ ਕੀਤੀ ਉਹਨੂੰ ਵੀ ਹੁਣ ਤਾਂ ਨਹੀਂ ਆਉਂਦਾ ਭਾਈ, ਤੇਰੀਆਂ ਅੱਖਾਂ ਖੁੱਲ ਗਈਆਂ? ਕਹਿੰਦਾ ਨਹੀਂ ਜੀ, ਹੁਣ ਮੋਗੇ ਵਾਲੇ ਬਾਬੇ ਕੋਲ ਜਾਊਂਗਾ। ਇਹ ਹਾਲ ਹੈ ਸਾਡੇ ਲੋਕਾਂ ਦਾ। ਕਿਉਂ ਅਸੀਂ ਅੰਧ ਵਿਸ਼ਵਾਸ 'ਚ ਡੁੱਬੇ ਹੋਏ ਹਾਂ? ਜਦ ਤੱਕ ਅਸੀਂ ਆਪ ਅੱਖਾਂ ਨਹੀਂ ਖੋਲਦੇ, ਸਾਨੂੰ ਲੋਕ ਇਸੇ ਤਰ੍ਹਾਂ ਲੁੱਟਦੇ ਰਹਿਣਗੇ। ਜਦੋਂ ਅੰਗਰੇਜ਼ਾਂ ਨੂੰ ਇੱਥੋਂ ਭਜਾਇਆ ਤਾਂ ਉਦੋਂ ਵੀ ਲੋਕ ਜਦੋਂ ਜਾਗੇ, ਲੋਕਾਂ ਦੀ ਜ਼ਮੀਰ ਜਾਗੀ ਵੀ ਅਸੀਂ ਗੁਲਾਮੀ 'ਚ ਹੈ, ਤਾਂ ਅੰਗਰੇਜ਼ ਭੱਜੇ ਸੀ। ਇਸੇ ਤਰ੍ਹਾਂ ਕਿਸੇ ਦਾ ਵੀ ਜੇ ਅਸੀਂ ਜੇ ਸਾਡੇ ਤੇ ਕੋਈ ਜ਼ੁਲਮ ਕਰਦਾ, ਕਿਸੇ ਨੇ ਨਹੀਂ ਬਚਾਉਣਾ ਜਦ ਤੱਕ ਅਸੀਂ ਨਹੀਂ ਜਾਗਦੇ। ਇਸੇ ਤਰ੍ਹਾਂ ਬਾਬਿਆਂ ਦੇ ਚੁਗਲ ਦੇ ਵਿੱਚੋਂ, ਬਾਬਿਆਂ ਦੀ ਠੱਗੀ ਚੋਂ ਅਸੀਂ ਉਦੋਂ ਹੀ ਬਚਾਂਗੇ ਜਦੋਂ ਅਸੀਂ ਖੁਦ ਜਾਗਾਂਗੇ। ਇਦਾਂ ਦੇ ਐਪੀਸੋਡ ਆ ਜਿਹੜੇ ਤੁਹਾਡੀ ਨਜ਼ਰ ਕਰਦੇ ਰਹਾਂਗੇ। ਤਾਂ ਤੁਸੀਂ ਮੇਰੇ ਵੀਰੋ, ਭੈਣੋ, ਪੰਜਾਬ ਵਾਸੀਓ, ਜਰੂਰ ਆਪਣੀ ਅੱਖਾਂ ਖੋਲੋ। ਇਹ ਲੋਕਾਂ ਕੋਲ ਪੰਜਾਬ ਨਹੀਂ, ਹਰਿਆਣਾ, ਰਾਜਸਥਾਨ, ਦੂਰੋਂ ਦੂਰੋਂ ਆ ਕੇ ਲੋਕ ਠੱਗੀ ਦਾ ਸ਼ਿਕਾਰ ਹੁੰਦੇ ਨੇ। ਤੇ ਇਹ ਵੀ ਤੁਹਾਨੂੰ ਦੱਸ ਦਵਾਂ, ਸ਼ਰਮ ਦੇ ਮਾਰੇ ਮੁੜ ਕੇ ਬੋਲਦੇ ਨਹੀਂ ਵੀ ਬਾਬੇ ਕੋਲੇ ਪੰਜਾਹ ਹਜ਼ਾਰ ਚ ਠੱਗੇ ਗਏ, ਕੋਈ ਪੰਜ ਲੱਖ ਚ ਠੱਗਿਆ ਗਿਆ, ਕੋਈ ਪੱਚੀ ਲੱਖ ਚ ਠੱਗਿਆ ਗਿਆ, ਕੋਈ ਪੰਜ ਹਜ਼ਾਰ ਚ ਠੱਗਿਆ ਗਿਆ। ਮਤਲਬ ਜਿਹੜਾ ਉੱਥੇ ਜਾਂਦਾ ਹੈ ਠੱਗੀ ਦਾ ਸ਼ਿਕਾਰ ਹੁੰਦਾ। ਬੜੇ ਬੜੇ ਲੋਕ ਹੈ, ਸਿਆਣੇ ਲੋਕ ਹੈ, ਤੁਸੀਂ ਵੀਡੀਓ 'ਚ ਸੁਣਦੇ ਹੋ, ਦੇਖਦੇ ਹੋ, ਕਹਿੰਦੇ ਨੇ ਵੀ ਭਾਈ ਸੌ ਬੰਦਾ ਜੇ ਕਿਤੇ ਬਾਬੇ ਦੇ ਚਲਿਆ ਗਿਆ, ਦਸ ਪਰਸੈਂਟ ਵੀਹ ਪਰਸੈਂਟ ਲੋਕਾਂ ਦੇ ਕੰਮ ਤਾਂ ਉਹ ਉਦਾਂ ਕੁਦਰਤੀ ਹੋ ਜਾਂਦੇ ਨੇ। ਉਹ ਉਹ ਇਹ ਜ਼ਰੂਰ ਦਿਖਾਉਂਦੇ ਨੇ ਵੀ ਸਾਡੇ ਕਰਕੇ ਹੋਏ ਨੇ। ਜਿਹੜੇ ਅੱਸੀ ਪਰਸੈਂਟ ਲੋਕ ਧੰਦ ਪਿੱਟਦੇ ਉੱਥੋਂ ਆਉਂਦੇ ਆ, ਉਹਨਾਂ ਨੂੰ ਕੋਈ ਨਹੀਂ ਦਿਖਾਉਂਦਾ। ਇਸ ਕਰਕੇ ਅੱਖਾਂ ਖੋਲੋ, ਜਾਗੋ। ਇੱਕ ਅਭਿਆਨ ਆ ਸਾਡੇ ਚੈਨਲ ਵੱਲੋਂ, ਅਲੱਗ-ਅਲੱਗ ਬਾਬਿਆਂ ਦੀਆਂ ਕਰਤੂਤਾਂ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ, ਪਰ ਜਾਗਣਾ ਤੁਹਾਨੂੰ ਆਪ ਪੈਣਾ।